ਵਧਾਈ ਦੇਣਾ ਚਾਹੁੰਦਾ। ਅੱਜ ਆਲ ਇੰਡੀਆ ਪਿੰਗਲਾ ਆਸ਼ਰਮ ਸਨੌਰ ਰੋਡ ਤੇ ਸਥਿਤ ਹੈ। ਉਹਦੇ ਜਿਹੜੇ ਬਾਨੀ ਸੀਗੇ ਬਾਬਾ ਮੋਹਨ ਸਿੰਘ ਜੀ, ਜਿਨ੍ਹਾਂ ਨੇ ਇਸ ਸਥਾਨ ਦੀ ਸਥਾਪਨਾ ਕੀਤੀ ਸੀ ਤੇ ਜਿਨ੍ਹਾਂ ਨੇ ਮਨੁੱਖਤਾ ਦੀ ਸੇਵਾ ਲਈ ਇਹ ਸਥਾਨ ਥਾਪਿਆ ਸੀ, ਕਿਉਂਕਿ ਅੱਜ ਉਹਨਾਂ ਦੀ ਜੀਵਨੀ ਬਾਰੇ ਸੁਣਨ ਦਾ ਮੌਕਾ ਮਿਲਿਆ ਸਟੇਟ ਸੈਕਟਰੀ ਸਾਹਿਬ ਤੋਂ, ਜਿਹਦੀ ਸੇਵਾ ਨਿਭਾ ਰਹੇ ਮੇਰੇ ਵੱਡੇ ਵੀਰ ਕ੍ਰਿਸ਼ਨ ਸਨੌਰ ਜੀ। ਉਹਨਾਂ ਦੱਸਿਆ ਕਿ ਬਾਬਾ ਜੀ ਨੇ, ਜਿਹੜੇ ਗਿਆਨੀ ਪੂਰਨ ਸਿੰਘ ਸੀ, ਜਿਹੜੇ ਆਪਣੇ ਪਿੰਗਲਾ ਆਸ਼ਰਮ ਦੇ ਸੰਸਥਾਪਕ ਰਹੇ ਨੇ ਅੰਮ੍ਰਿਤਸਰ ਸਾਹਿਬ ਤੋਂ, ਉਹਨਾਂ ਦੀ ਇਸ ਤੋਂ ਸੇਵਾ ਭਾਵਨਾ ਦਾ ਥਾਪੜਾ ਲੈ ਕੇ ਉਹਨਾਂ ਨੇ ਪਟਿਆਲੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਤੋਂ ਟੈਂਟ ਲਾ ਕੇ ਕਾਰਜ ਸ਼ੁਰੂ ਕੀਤਾ ਸੀ। ਅੱਜ ਹਰ ਸਾਲ ਦੀ ਤਰ੍ਹਾਂ, ਜਿਵੇਂ ਦੱਸਿਆ, ਬਾਬਾ ਜੀ ਦਾ ਜਨਮ ਸੀ ਉਹ ਪਾਕਿਸਤਾਨ 'ਚ 1891 ਨੂੰ ਹੋਇਆ ਸੀ ਤੇ ਅੱਜ ਲਗਭਗ ਇੱਕ ਸਦੀ ਤੋਂ ਬਾਅਦ ਉਹਦੀ ਯਾਦ 'ਚ ਸਾਲਾਨਾ ਬਾਬਾ ਜੀ ਜਦੋਂ ਸੇਵਾ ਕਰਦੇ ਸੀ ਤੇ ਗਰੀਬਾਂ ਦੀ, ਰੋਗੀਆਂ ਦੀ ਜਾਂ ਮਜਲੂਮਾਂ ਦੀ, ਤਾਂ ਜਿਹੜੇ ਕੁਛ ਰੋਗੀ ਚੜ੍ਹਾਈ ਕਰ ਜਾਂਦੇ ਸੀ ਤਾਂ ਬਾਬਾ ਜੀ ਉਦੋਂ ਸਾਲਾਨਾ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਪਾਠ ਰਖਾਇਆ ਕਰਦੇ ਸੀ। ਉਹ ਰਵਾਇਤ ਇਸ ਪਿੰਗਲਵਾੜੇ ਆਸ਼ਰਮ ਦੇ ਜਿਹੜੇ ਹੁਣ ਦੇ ਆਰਗੇਨਾਈਜ਼ਰ ਨੇ ਸਾਰੇ ਰੱਖੀ ਵੀ ਹੈ ਜਾਰੀ। ਤਾਂ ਵਧਾਈ ਤੇ ਦੇਣਾ ਚਾਹੁੰਦਾ ਤੇ ਗੁਰੂ ਸਾਹਿਬ ਦੀ ਜਿਹੜੀ ਧਰਤੀ ਹੈ ਤੇ ਸ਼ੁਰੂ ਤੋਂ ਹੀ ਮਨੁੱਖਤਾ ਦੇ ਕਾਰਜ ਹੁੰਦੇ ਰਹੇ ਨੇ, ਤਾਂ ਉਹਨੂੰ ਅੱਜ ਨੇਪਰੇ ਚਾੜ੍ਹਿਆ। ਅੱਜ 11 ਗਰੀਬ ਬੱਚਿਆਂ ਦਾ ਵਿਆਹ ਕੀਤਾ ਗਿਆ ਗੁਰੂ ਦੀ ਰਹਿਤ ਮਰਿਆਦਾ ਦੇ ਹਿਸਾਬ ਨਾਲ। ਉਹ 'ਚ ਵੀ ਬਾਬਾ ਮੋਹਨ ਸਿੰਘ ਜੀ ਬਾਰਨ ਵਾਲੇ, ਮਨਮੋਹਨ ਸਿੰਘ ਜੀ ਬਾਰਨ ਵਾਲਿਆਂ ਨੇ ਵੀ ਬੜੀ ਸਾਰੇ ਲਾਵਾਂ ਦੀ ਸੇਵਾ ਨਿਭਾਈ ਹੈ ਤੇ ਉਹਨਾਂ ਨੇ ਅੱਜ ਦੱਸਿਆ ਕਿ ਬਹੁਤ ਵੱਡੇ ਸਮਾਗਮ ਪਰਮੇਸ਼ਰ ਦਵਾਰ ਵਾਲੇ ਬਾਬਾ ਜੀ ਵੱਲੋਂ, ਭਾਈ ਸਾਹਿਬ ਜੀ ਵੱਲੋਂ ਹੋ ਰਹੇ ਨੇ ਉੱਥੇ ਬਾਰਨ ਵਿਖੇ ਨਵੰਬਰ ਦੇ ਪਹਿਲੇ ਹਫਤੇ 'ਚ। ਬਾਬਾ ਮਨਮੋਹਨ ਸਿੰਘ ਦੀ ਉਹਨਾਂ ਦੀ ਸਾਰੀ ਸੇਵਾ ਭਾਵਨਾ ਨਾਲ ਉਹਨਾਂ ਨੇ ਸਾਰੇ ਇੰਤਜ਼ਾਮ ਕੀਤੇ। ਉਹਦੀ ਮੈਂ ਸਾਰੇ ਸੰਗਤਾਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਮੈਂ ਆਸ ਤੇ ਅਰਦਾਸ ਕਰਦਾ ਕਿ ਵੱਧ ਚੜ੍ਹ ਕੇ ਆਪਾਂ ਗੁਰੂ ਦੇ ਸਮਾਗਮਾਂ 'ਚ ਗਰੀਬਾਂ ਲਈ ਜਿਹੜੇ ਲੋੜਵੰਦ ਕਾਰਜ ਨੇ ਤੇ ਆਪਣਾ ਤਨ ਮਨ ਤੇ ਧਨ ਨਾਲ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਬਾਬਾ ਜੀ ਨੂੰ, ਜਿਹੜਾ ਇੱਕ ਮਹਾਨ ਕਾਰਜ ਕਰਵਾਇਆ ਤੇ ਸਾਨੂੰ ਇੰਨਾ ਮਾਣ ਸਨਮਾਨ ਬਖਸ਼ਿਆ, ਤੇ ਜੋ ਵੀ ਸਾਡੇ ਲਾਇਕ ਸੇਵਾ, ਕ੍ਰਿਸ਼ਨ ਵੀਰ ਜੀ ਸਾਡੇ ਹਲਕੇ ਦੇ ਮੁੱਖ ਨੇ ਜੀ, ਸੇਵਾਦਾਰ ਨੇ ਅਕਾਲੀ ਦਲ ਦੇ, ਤੇ ਮੇਰੇ ਵੱਡੇ ਵੀਰ ਅਮਿਤ ਸਿੰਘ ਰਾਠੀ, ਜਿਨ੍ਹਾਂ ਨੂੰ ਸਾਰਾ ਹੀ ਜਾਣ ਪਛਾਣ ਦੇ ਮੁਹਤਾਜ ਨਹੀਂ। ਤੇ ਮੈਂ ਇਸ ਸ਼ੁਭ ਦਿਹਾੜੇ ਤੇ ਸਭ ਨੂੰ ਤੇ ਬਾਬਾ ਬਲਬੀਰ ਸਿੰਘ ਨੂੰ ਲੱਖ ਲੱਖ ਵਧਾਈ ਦਿੰਦਾ ਜੀ। ਧੰਨਵਾਦ।
ਬੱਚੀਆਂ ਦੇ ਵਿਆਹ ਕਰਦੇ ਆ, ਕੰਨਿਆ ਦਾਨ ਕਰਦੇ ਆ। ਦਾਨ ਬਹੁਤ ਵੱਡਾ ਹੈ। ਕੰਨਿਆ ਦਾਨ ਦਾਨਾਂ ਚੋਂ ਦਾਨ ਵੱਡਾ ਦਾਨ ਹੈ। ਬਹੁਤ ਗੁਰੂ ਦੀ ਕਿਰਪਾ ਹੈ। ਜਿੱਥੇ ਇਹ ਦਾਨ ਕਰਦੇ ਨੇ, ਉਹਦੇ ਨਾਲ ਨਾਲ ਜਿਹੜੇ ਲਾਵਾਰਸ ਜਾਂ ਆਪਣੇ ਸਰੀਰ ਦੀ ਕਿਰਿਆ ਨਹੀਂ ਕਰ ਸਕਦੇ, ਉਹਨਾਂ ਸਾਰਿਆਂ ਦੀਆਂ ਸੇਵਾਵਾਂ ਬਹੁਤ ਵੱਡੀ ਪੱਧਰ ਤੇ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਪਿੰਗਲ ਆਸ਼ਰਮ ਵਾਲੇ, ਉਹਨਾਂ ਦੀ ਸਮੁੱਚੀ ਟੀਮ ਬੜੇ ਜੋਰਾਂ ਸ਼ੋਰਾਂ ਨਾਲ ਕਰ ਰਹੀ ਹੈ। ਫਿਰ ਇੱਕ ਵਾਰ ਇਹਨਾਂ ਵਿਆਹਾਂ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ।
ਬਾਰਨ ਵਿਖੇ ਜਿਹੜੇ ਸਮਾਗਮ ਹੋ ਰਹੇ, ਉਹਨਾਂ ਦੀ ਜਾਣਕਾਰੀ ਦਿਓ।
ਬਾਰਨ ਵਿਖੇ 30, 31 ਅਕਤੂਬਰ, 1, 2, 3 ਨਵੰਬਰ, ਜਿਹਦੇ ਵਿੱਚ ਬਾਬਾ ਕਸ਼ਮੀਰਾ ਸਿੰਘ ਜੀ ਹਲੌਰਾਂ ਵਾਲੇ, ਸੰਤ ਬਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲੇ, ਸ਼੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਇਹ ਸਾਰਿਆਂ ਨੇ ਹਾਜ਼ਰੀਆਂ ਭਰਨੀਆਂ ਨੇ। ਸੰਗਤਾਂ ਨੂੰ ਬੇਨਤੀ ਕਰਾਂਗਾ ਵੱਧ ਚੜ੍ਹ ਕੇ ਸ਼ਾਮ ਦੇ ਦੀਵਾਨ ਨੇ 1, 2, 3 ਨਵੰਬਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਲ ਇੰਡੀਆ ਪਿੰਗਲਾ ਆਸ਼ਰਮ ਸਨੌਰ ਰੋਡ ਪਟਿਆਲਾ ਤੋਂ ਬਾਬਾ ਬਲਬੀਰ ਸਿੰਘ ਜੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਦਾ ਜੋ ਸਮਾਗਮ ਹੋਇਆ ਹੈ ਪਿੰਗਲਾ ਆਸ਼ਰਮ ਵਿਖੇ, 11 ਲੜਕੀਆਂ ਦੀਆਂ ਸ਼ਾਦੀਆਂ ਹੋਈਆਂ ਹਨ, 10 ਲੜਕੀਆਂ ਦੀਆਂ ਸ਼ਾਦੀਆਂ ਹੋਈਆਂ ਹਨ। ਇਸ ਵਿੱਚ ਅਸੀਂ ਹਰ ਸਾਲ ਦੋ ਵਾਰ ਸ਼ਾਦੀਆਂ ਕਰਦੇ ਹਾਂ, ਇੱਕ 18 ਅਕਤੂਬਰ ਨੂੰ, ਮਈ ਦੇ ਇੱਕ ਆਖਰੀ ਐਤਵਾਰ ਸ਼ਾਦੀਆਂ ਕਰਦੇ ਹਾਂ। ਅਤੇ ਇਹ ਸਾਰਾ ਸਹਿਯੋਗ ਜੋ ਵੀ ਸੰਗਤ ਦੇ ਸਹਿਯੋਗ ਨਾਲ ਚੱਲਦਾ ਹੈ। ਇਸ ਵਿੱਚ ਬੱਚਿਆਂ ਨੂੰ ਡਬਲ ਬੈੱਡ, ਫਰਿੱਜ, ਅਲਮਾਰੀਆਂ ਅਤੇ ਸਾਈਕਲ, ਹੋਰ ਜੋ ਘਰੇਲੂ ਸਮਾਨ ਸਾਰਾ ਦਿੱਤਾ ਜਾਂਦਾ ਹੈ।
ਕਿਹੜੀਆਂ ਕਿਹੜੀਆਂ ਸਹਿਯੋਗੀ ਸੰਸਥਾਵਾਂ ਸੀ ਜਿਨ੍ਹਾਂ ਦਾ ਸਹਿਯੋਗ ਰਿਹਾ ਜੀ?
ਅਸੀਂ ਜੇ ਇੱਥੇ ਕਲੱਬ ਵਾਲੇ ਨੇ, ਕੋਈ ਰੋਟਰੀ ਕਲੱਬ, ਦੋਸਤ ਕਲੱਬ, ਹੋਰ ਸਮਾਜ ਸੇਵੀ ਸੰਸਥਾ ਕਾਫੀ, ਅੰਮ੍ਰਿਤਸਰ ਤੋਂ ਵੀ ਬਾਬਾ ਜੀਵਨ ਸਿੰਘ ਸੁਸਾਇਟੀ ਆ, ਉਹ ਵੀ, ਹੋਰ ਕਈ ਸੁਸਾਇਟੀਆਂ ਦੇ ਸਹਿਯੋਗ ਨਾਲ, ਬਾਰਨ ਕਲੱਬ, ਲਾਇਨ ਕਲੱਬ ਦਾ, ਉਹਨਾਂ ਦਾ ਲਾਇਨ ਕਲੱਬ।
ਜਿਵੇਂ ਕਿ ਜਿਹੜੀਆਂ ਜੋੜੀਆਂ ਨੇ, ਸੁਭਾਗੀਆਂ ਜੋੜੀਆਂ, ਉਹਨਾਂ ਨੂੰ ਆਪਾਂ ਮਤਲਬ ਕਿਵੇਂ ਸਿਲੈਕਟ ਕੀਤਾ ਜੀ? ਉਹਦੇ ਬਾਰੇ ਮਾੜਾ ਜਾਣਕਾਰੀ ਦਿਓ।
ਇਹ ਅਸੀਂ ਇੱਕ ਤਾਂ ਪਹਿਲੀ ਗੱਲ ਉਹਨਾਂ ਨੂੰ ਸਭ ਨੂੰ ਪਤਾ, ਬਾਕੀ ਅਸੀਂ ਸਰਪੰਚ ਵੱਲੋਂ ਜਾਂ ਜੀ ਸ਼ਹਿਰ ਦਾ MC ਵੱਲੋਂ ਲਿਖਾ ਕੇ ਨਾਲ ਲੈਂਦੇ ਹਾਂ ਅਤੇ ਨਾਲ ਉਹਨਾਂ ਦੀ ਫੋਟੋ, ਇਹ ਆਧਾਰ ਕਾਰਡ। ਕਿਉਂ ਅਸੀਂ 18 ਸਾਲ ਤੋਂ ਛੋਟੀ ਕੋਈ ਨਹੀਂ ਕਰਦੇ। ਇਸ ਵਕਤ ਅਸੀਂ ਛੱਡਿਆ ਨਹੀਂ, 11 ਹੀ ਹੋਣੀਆਂ ਸੀ, ਉਹਦੀ ਉਮਰ ਛੋਟੀ ਸੀ ਕੁੜੀ ਦੀ, ਤਾਂ ਉਸ ਕਰਕੇ ਅਸੀਂ ਫਿਰ ਆਖਿਆ ਅਸੀਂ ਨਹੀਂ ਛੋਟੀ ਉਮਰ ਦਾ ਕਰਦੇ ਲੜਕੀ ਦੀ, ਅਤੇ ਕੱਲ੍ਹ ਕਾਨੂੰਨ ਦੇ।